ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਜੀ ਭੁੱਲਿਆ ਕਰੋ। ਤੁਹਾਨੂੰ ਪਤਾ ਹੀ ਵੀ ਕਈ ਦਿਨਾਂ ਤੋਂ ਜੀ ਸਾਡਾ ਜਿਹੜਾ ਪ੍ਰੋਗਰਾਮ ਬਣਦਾ ਸੀ ਇੱਦਾਂ ਵੀ ਆਪਾਂ ਜੰਗਲਾ ਕਰਾ ਦਈਏ, ਤੇ ਅੱਜ ਜੰਗਲੇ ਦੀ ਜਿਹੜੀ ਇਹ ਸ਼ਿਆਮਤ ਆ ਚੁੱਕੀ ਹੈ ਜੀ। ਤੇ ਅੱਜ ਜਿਹੜਾ ਆਪਣਾ ਇਹ ਕੰਮ ਜੰਗਲੇ ਦਾ ਲਗਭਗ ਤਕਰੀਬਨ ਅੱਜ ਚਾਲੂ ਹੈ ਆ। ਮਿਸਤਰੀ ਸਾਡੇ ਪਹੁੰਚ ਗਏ ਆ। ਮਿਸਤਰੀ ਆ ਜੀ ਆਪਣੇ ਰਿਸ਼ਤੇਦਾਰੀ ਦੇ ਵਿੱਚੋਂ, ਜਿਹੜਾ ਮੇਰੇ ਦੋਸਤ ਆਇਆ ਤਾਂ ਤੇ ਉਹਨੂੰ ਪੈ ਗਿਆ ਜੀ ਬਹੁਤ ਜ਼ਿਆਦਾ ਜ਼ਰੂਰੀ ਕੰਮ, ਤੇ ਉਹਨਾਂ ਦੇ ਘਰ ਦੇ ਰਿਸ਼ਤੇਦਾਰੀ ਦੇ ਵਿੱਚ ਕੋਈ ਪ੍ਰੋਬਲਮ ਇਹੋ ਜਿਹੀ ਖੜੀ ਹੋ ਗਈ। ਉਹ ਕਹਿੰਦਾ ਬਾਈ ਵੀ ਤੁਸੀਂ ਦੇਖ ਲਓ, ਮੇਰੇ ਕੋਲ ਹੁਣ ਹਜੇ ਟਾਈਮ ਹੈ ਨਹੀਂ ਵੀ ਇੱਦਾਂ ਦਾ ਕਰਕੇ ਮੈਨੂੰ ਪ੍ਰੋਬਲਮ, ਕਿਉਂਕਿ ਮਜਬੂਰੀ ਨੂੰ ਸਲਾਮਾਂ ਨੇ। ਕੋਈ ਗੱਲ ਨਹੀਂ ਵੀ ਆਪਣੇ ਮਿੱਤਰ ਨੇ ਆਪਾਂ ਨੂੰ ਕਹਿ ਤਾ ਵੀ ਕੋਈ ਗੱਲ ਨਹੀਂ ਯਾਰ, ਮਜਬੂਰੀ ਹੈ ਤੇਰੀ, ਵੀ ਆਪਾਂ ਹੋਰ ਦੇਖ ਲਈਏ ਕਿਆ ਕਰੀਏ। ਉਹ ਕਹਿੰਦਾ ਵੀ ਤੁਸੀਂ ਹੋਰ ਮਿਸਤਰੀ ਦੇਖ ਲਓ, ਵੀ ਤੁਸੀਂ ਨਾ ਖੜੋ ਮੇਰੇ ਕਰਕੇ, ਕਿਆ ਪਤਾ ਮੇਰਾ ਟਾਈਮ ਕਦ ਲੱਗਣਾ, ਦਸ ਦਿਨ ਨੂੰ, ਪੰਦਰਾਂ ਦਿਨ ਨੂੰ, ਵੀਹ ਦਿਨ ਵੀ ਲੱਗ ਸਕਦੇ ਆ, ਤਾਂ ਕਰਕੇ ਮੇਰੀ ਮਜਬੂਰੀ ਆ ਉਹਦੀ। ਚਲੋ ਤੇ ਇੱਟ ਅਸੀਂ ਉੱਪਰ ਤੁਹਾਨੂੰ ਪਤਾ ਹੀ ਹੈ ਪਜਾਤੀ ਤੀ, ਪਾਣੀ ਮੈਂ ਲਾ ਕੇ ਹਟੇ ਆ ਜੀ ਇੱਟਾਂ ਨੂੰ ਹੁਣ। ਤੇ ਹੁਣ ਮਿਸਤਰੀ ਪਹੁੰਚ ਗਏ ਆ ਸਾਡੇ, ਸੀਮੈਂਟ ਵੀ ਤਕਰੀਬਨ ਹੁਣ ਪਹੁੰਚਣ ਵਾਲਾ ਹੀ ਆ। ਸੀਮੈਂਟ ਵਾਲੇ ਦਾ ਮੈਂ ਵੈਸੇ ਕਹਿ ਕੇ ਵੀ ਆਇਆ, ਪੈਸੇ ਵੀ ਦੇ ਆਏ ਤੇ ਤੇ ਨਾਲ ਦੀ ਨਾਲ ਹੁਣ ਸਾਡੇ ਮਿਸਤਰੀ ਵੀ ਪਹੁੰਚ ਗਏ। ਹੋਰ ਜੀ ਕੀ ਹਾਲ ਚਾਲ ਨੇ?
ਠੀਕ ਹੈ ਜੀ।
ਠੀਕ ਠਾਕ ਆ? ਬੜੀ ਬੜੀ ਲੇਟ ਹੋ ਗਏ।
ਲੇਟ ਤਾਂ ਫਿਰ ਹੌਲੀ ਹੌਲੀ ਨਿਕਲਦੇ ਆ ਜੀ।
ਹੋਰ ਠੀਕ ਠਾਕ? ਹੌਲੀ ਹੌਲੀ ਨਿਕਲਦੇ ਆ।
ਘਰੋਂ ਫਿਰ ਲੇਟ ਹੋ ਜਾਂਦੀ ਹੈ ਜੀ।
ਹਾਂ, ਇਹ ਪਰ ਦਿਨ ਵੀ ਨਾ ਛੋਟੇ ਆ, ਦਿਨ ਵੀ ਛੋਟੇ ਆ, ਨਿਕਲਦੇ ਨਿਕਲਦੇ ਹੁਣ ਟਾਈਮ ਲੱਗ।
ਹਾਂਜੀ।
ਇੱਕ ਕੁੜੀ ਨੂੰ ਸਕੂਲ ਛੱਡ ਕੇ ਆਉਣਾ ਹੁੰਦਾ ਨਾ ਫਿਰ ਸਾਢੇ ਅੱਠ।
ਅੱਛਾ ਹਾਂ, ਇਹ ਵੀ ਜ਼ਿੰਮੇਵਾਰੀ ਜ਼ਰੂਰੀ ਹੈ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਤੇ ਹੁਣ ਤੁਸੀਂ ਡਬਲ ਪਾਸੇ ਚਾਲੂ ਕਰੋਗੇ ਕਿ ਇੱਕ ਪਾਸੇ ਲੈ ਕੇ ਜਾਓਗੇ? ਅੱਛਾ ਅੱਛਾ, ਮੈਨੂੰ ਆਇਆ ਦੱਸੋ ਵੀ ਜਿਹੜੇ ਆਪਾਂ ਨੇ ਪਿੱਲਰ ਬਣਾਉਣੇ ਆ, ਕਿੰਨੇ ਕਿੰਨੇ ਫੁੱਟ ਤੇ ਬਣਾਉਂਗੇ ਆਪਾਂ ਹੁਣ?
ਪਾਸੇ ਸ਼ੁਰੂ ਕਰਾਂਗੇ। ਨਾ ਦੇ ਦਾਂਗੇ, ਪੰਦਰਾਂ ਫੁੱਟ ਤੇ ਦੇ ਦਾਂਗੇ ਜੀ।
ਨਹੀਂ ਓਏ, ਪੰਦਰਾਂ ਫੁੱਟ, ਹਾਂ
ਦਸ ਫੁੱਟ
ਤੇ ਨਹੀਂ ਇੰਨੀ
ਪੰਦਰਾਂ ਫੁੱਟ ਬਹੁਤ ਹੋ ਜਾਂਦਾ। ਕਿਉਂ?
ਦਸ ਫੁੱਟ ਤੇ ਜ਼ਿਆਦਾ ਨੇ।
ਇੰਨਾ ਕਰਨਾ, ਚਲੋ ਦਸ ਫੁੱਟ ਤੇ ਰੱਖ ਦਾਂਗੇ, ਚਾਰ ਹੋ ਜਾਣਗੇ,
ਹਾਂ, ਉਹ ਬਾਜਾ ਝੋਲ ਮਾਰੂਗਾ ਪੰਦਰਾਂ ਫੁੱਟ ਤੋਂ, ਬਾਈ ਨੂੰ ਪਤਾ ਪੁੱਛ।
ਚਾਰ ਕਰ ਦਾਂਗੇ ਵਿੱਚ ਹੀ ਦਸ ਫੁੱਟ।
ਹਾਂ, ਇਹ ਹੁਣ ਲੰਬਾਈ ਦੇ ਹਿਸਾਬ ਨਾਲ ਦੇਖ ਲਿਓ, ਚਾਲੀ ਫੁੱਟ ਆ, ਪੰਜਾਹ ਫੁੱਟ ਆ, ਵੀ ਤੁਸੀਂ ਕਿੰਨੇ ਪੱਲੇ
ਚਲੋ ਪੰਜਾਹ ਫੁੱਟ ਆਈ ਹੈ।
ਇਹਦਾ ਦੇਖ ਲਾਂਗੇ।
ਉਹ ਫੁੱਟਾਂ ਹਿਸਾਬ ਨਾਲ ਆਪਣੇ ਦੇਖ ਲਿਓ ਕਿੰਨੇ ਬਣਨੇ ਆ।
ਦੇਖ ਲਾਂਗੇ।
ਬਾਕੀ ਜੇ ਪੰਜਾਹ ਫੁੱਟ ਆ ਤਾਂ ਕਿੰਨੇ ਬਣਨਗੇ?
ਇੱਕ ਸਿਰੇ ਹੋ ਗਿਆ, ਦੋ ਵਿਚਾਲੇ ਹੋਏ, ਪੰਜ ਹੋ ਜਾਣੇ ਆ।
ਪੰਜ ਹੋ ਗਏ, ਠੀਕ ਨੀ?
ਬਿਆਲੀ ਫੁੱਟ ਆਈ ਹੈ।
ਇਧਰ ਨੂੰ ਬਿਆਲੀ ਆਊ, ਫਿਰ ਇੱਕ ਅੱਧਾ ਇੱਧਰ ਉੱਧਰ ਨੂੰ ਕਰ ਲਿਓ, ਮਾੜਾ ਮੋਟਾ ਚੱਲ ਜਾਂਦਾ, ਗਿਆਰਾਂ ਹੋ ਜੂ। ਪਰ ਪੰਦਰਾਂ ਫੁੱਟ ਦਾ ਤੇਰੇ ਤੇਰੇ ਹਿਸਾਬ ਨਾਲ ਲੰਬਾ ਨਹੀਂ ਭਾਈ, ਜ਼ਿਆਦਾ ਲੰਬਾ ਮੈਨੂੰ। ਚਲੋ ਤੇ ਬਾਕੀ ਹੁਣ ਤੁਸੀਂ ਕੰਮ ਕਰੋ, ਕਰ ਲੱਗੇ ਸਟਾਰਟ ਕਿ ਚਾਹ ਪੀਣੀ ਆ ਪਹਿਲਾਂ?
ਮਿਲਣੇ ਆ।
ਹੈ ਚਲੋ ਜੀ।
ਕਰ ਲੱਗੇ।
ਇੱਕ ਨੇ ਫੋਨ ਬੰਦ ਕਰ ਦੋ।
ਸੀਮੈਂਟ ਵੀ ਸਾਡਾ ਆ ਗਿਆ।
ਕੋਈ ਹੈ ਨਹੀਂ ਕੋਈ ਥੱਲੇ ਰੱਖਣ ਨੂੰ?
ਤੇ ਹੈ ਇਹਦੇ ਪਰ ਰੱਖ ਦਈਏ।
ਥੱਲੇ ਥੱਲੇ ਇਹਦੇ ਰੱਖੋ।
ਇੱਥੇ ਕਿਹੜੇ ਚੋਣ ਲੱਗਿਆ?
ਉਹ ਭੇਜੀ ਇਹਨੂੰ, ਕਿੱਥੇ ਗਿਆ ਇਹ? ਦੇਖੀ ਹੋਰ ਜੇ ਹੋਰ ਕਰਨ ਚੜਾ ਲਈਏ ਪਿੱਛੇ। ਚੜਾ ਲਓ, ਇਹ ਚੜੋ ਚੜਾ ਲਓ। ਵੀਰ ਮੜਾ ਜਾ ਥੱਲੇ ਲਵਾ ਦੂੰਗਾ।
ਸਤਿ ਸ਼੍ਰੀ ਅਕਾਲ ਭਾਈ ਪੁੱਤ ਸਾਰਿਆਂ ਨੂੰ। ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ, ਐਸੀ ਤਰ੍ਹਾਂ ਖੁਸ਼ੀਆਂ ਦੇ ਦਿਨ ਸਭ ਨੂੰ ਆਉਣ। ਤੇ ਮਕਾਨ ਹੋਇਆ ਤੇ ਵਿਆਹ ਹੋਇਆ ਇੱਕ ਬਰਾਬਰ ਹੁੰਦਾ ਹੈ, ਕੋਈ ਫਰਕ ਨਹੀਂ ਹੈਗਾ। ਤੇ ਹੁਣ ਅਸੀਂ ਅੱਜ ਮਿਸਤਰੀ ਲੱਗੇ ਹਾਂ ਜੀ। ਮੈਂ ਤਾਂ ਇਹ ਕਹਿ ਮਹਾਰਾਜ ਮੂਹਰੇ ਇਹੀ ਕਹਿੰਦੀ ਹਾਂ, ਮਹਾਰਾਜ ਵਰਤਣੇ ਵਾਲਿਆਂ ਨੂੰ ਰਾਜੀ ਰੱਖੀ, ਕਰਾਉਣੇ ਵਾਲਿਆਂ ਨੂੰ ਚੜ੍ਹਦੀ ਕਲਾ ਮਾ ਰੱਖੀ। ਤਾਂ ਇਹ ਰਿਸ਼ਤੇਦਾਰ ਹੈ ਜੀ ਜਿਹੜਾ ਵਿਚਾਰਾ ਸਾਡੀ ਮਦਦ ਕਰਨ ਲੱਗਿਆ ਵੀ ਵਧੀਆ, ਬਹੁਤ ਵਧੀਆ ਮੁੰਡੇ ਹੈ, ਬੋਲ ਬਾਣੀ ਬਹੁਤ ਠੀਕ ਹੈ, ਮਾਤਾ ਦੀ ਵੀ ਇੱਜ਼ਤ ਕਰਦੇ ਹੈ।
ਹੂੰ
ਲੈ ਪੁੱਤ ਆ ਜਾ,
ਹੂੰ ਹਾਂ ਵੀ ਚਾਹ ਚੱਕ ਲਓ। ਤੇ ਪਹਿਲਾਂ ਪਹਿਲਾਂ ਮੈਨੂੰ ਐਂ ਦੱਸ, ਚਾਹ ਦੇਣੀ ਹੈ ਕਿ ਪਹਿਲਾਂ ਮੱਥਾ?
ਗਲਾਸ ਦੇ ਉੱਪਰ ਦਾ ਚਾਹ ਵੀ ਗੱਲ ਲੈ ਜਾ, ਉੱਥੇ ਮੱਥਾ ਟੇਕ ਕੇ ਜਦੇ ਚਾਹ ਦੇ ਦੇਣੀ ਨਾ।
ਅੱਛਾ ਵੀ ਪਹਿਲਾਂ, ਅੱਛਾ ਚਲੋ ਠੀਕ ਆ, ਜਿੱਦਾਂ ਵੀ ਹੈਗਾ ਹਨਾ।
ਹਾਂ, ਲੈ ਲੈ ਪੁੱਤ ਫੜੋ ਆ ਚਾਹ ਨੂੰ ਫੜ, ਆ ਡੱਬਾ ਲੈ ਚੱਲ ਪੁੱਤ ਉੱਪਰ ਨੂੰ। ਚੱਲ ਨਹੀਂ ਪੰਜ
ਮੈਂ ਆ ਗਿਆ ਉੱਪਰ ਨੂੰ, ਚਲੋ।
ਪੰਜ ਜਣੇ।
ਹੂੰ
ਲੈ ਚਲੋ ਜੀ,
ਆ ਵੀ ਲੈ ਲੈਂਦੇ ਆ ਹਨਾ ਨਾਲ। ਚੱਲ ਬੀਬੀ,
ਲੈ ਪੁੱਤ ਫੜ ਗਲਾਸ, ਮੈਂ ਹੀ ਫੜਾਂ ਇੱਕ।
ਚੱਲ ਚੱਲ, ਆ ਗਏ ਆ ਗਏ।
ਚੱਲ ਮੈਂ ਕੀ ਕਰਨਾ, ਉਹ ਇਹਨੇ ਵੀਡੀਓ ਦਾ ਅੱਗ ਲੱਗੀ।
ਤੈਂ ਜਾਣਾ? ਆ ਜਾ ਆ ਜਾ, ਲੈ ਸਿਆਣਿਆਂ ਨਾਲੇ ਹੁੰਦਾ। ਆ ਜਾ ਆ ਜਾ ਆ ਜਾ ਆ ਜਾ, ਛੇਤੀ ਆ ਜਾ।
ਤੀਹ ਸਾਲ ਹੋ ਗਏ ਹੋਣੇ ਮਕਾਨ ਨੂੰ, ਹੁਣ ਸੌ ਪਾਈ ਹੈ। ਹਾਂ
ਸਾਡੇ ਬਜ਼ੁਰਗਾਂ ਨੇ ਤਿਆਰ ਕਰਾਇਆ ਤਾਂ ਜਦ ਅਸੀਂ ਛੋਟੇ ਛੋਟੇ ਜਿਹੇ ਤੇ
ਹਾਂ,
ਮੈਂ ਵੀ ਹਾਲੇ ਕਹਿੰਦੇ ਤੇ ਵੀ ਡੈਂਟ ਪਾ ਦੋ, ਪਰ ਮਾਤਾ ਸਾਡੀ ਡਰ ਗਈ। ਡਰਨਾ ਵੀ ਸੱਚਾ ਹੈ। ਮੁੰਡਾ ਗਿਰ ਗਿਆ ਤਾਂ ਸਾਡਾ ਉੱਪਰ ਤੇ ਬੜਾ।
ਆ ਇੱਧਰ ਨੂੰ ਪੁੱਤ ਮੁੰਡਾ ਗਿਰ ਗਿਆ ਤਾ। ਹੂੰ,
ਮਰੂ ਟੇਕ ਬੰਦੋ।
ਜਣੀ ਬਚ ਗਈ ਬਸ, ਮਹਾਰਾਜ ਨੇ ਬਚਾ।
ਹੂੰ ਕਿਆ ਕਹਿੰਦੀ ਵੀ ਹੁਣ ਤੂੰ
ਬਸ ਠੀਕ ਹੈ ਪੁੱਤ, ਆ ਜਾਓ ਮੱਥਾ ਟਿਕਾ ਲਓ, ਮੈਂ ਫੇਰ
ਅਭੀ ਮੱਥਾ ਟੇਕਣਾ ਬੀਬੀ?
ਹਾਂ ਇੱਧਰ ਨੂੰ
ਹਾਂ, ਚਾਹੇ ਆ ਇੱਥੋਂ ਸਟਾਰਟਿੰਗ ਕਰ ਲੋ।
ਇੱਧਰ ਨੂੰ ਕਰ ਲਓ, ਇੱਕੋ ਜਿਹੀ ਗੱਲ ਹੈ। ਚਲੋ ਆਪਾਂ ਮੱਥੇ ਟੇਕਣਾ, ਲੱਡੂ ਤਾਂ ਲਿਆਓ ਕੱਢ ਕੇ। ਆ ਲੈ ਰੱਖ ਪੁੱਤ ਪਿੱਛੇ ਕੇ।
ਮਹਾ
ਮਰੂ ਇੱਟ ਬੀਬੀ ਤੇ ਰਖਾਈ।
ਨਹੀਂ, ਮੈਂ ਤੇ ਕਿਆ ਕਰਨੀ ਹੈ।
ਨਾ ਨਹੀਂ, ਹਾਂ ਇੱਕ ਇੱਟ ਤਾਂ ਰੱਖਣੀ ਬੀਬੀ।
ਇਹ ਠੀਕ ਰੱਖ ਦਿਓ।
ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀ ਮੇਰੇ ਪੁੱਤਾਂ ਨੂੰ ਜਿਹੜੇ ਕਰਨ ਲੱਗੇ ਐ, ਕਰਾਉਣੇ ਵਾਲਿਆਂ ਨੂੰ ਵੀ ਮਹਾਰਾਜ ਚੜ੍ਹਦੀ ਕਲਾ ਮਾ ਰੱਖੀ, ਜਿਨ੍ਹਾਂ ਨੇ ਇਹ ਐਡਾ ਅਡੰਬਰ ਕਰਿਆ। ਮਹਾਰਾਜ ਤੰਦਰੁਸਤੀ ਰੱਖੀ।
ਪੈਪ ਦਾ ਟੋਟਾ ਪਵਾ ਲੈਂਦੇ ਆ, ਕੋਈ ਟੋਟਾ ਹੋਊਗਾ ਪੈਪ ਦਾ।
ਚੱਲ ਪੁੱਤ, ਚੱਲ ਆਪਾਂ ਮਾਂ ਪੁੱਤ।
ਚੱਲ ਬੀਬੀ ਰੱਖ ਇੱਟ।
ਉਹ ਮੈਂ ਨਹੀਂ ਰੱਖਣੀ, ਤੁਸੀਂ ਰੱਖੋ।
ਨਹੀਂ ਨਾ ਨਹੀਂ ਨਹੀਂ ਇੱਟ ਰੱਖਣੀ ਆ ਤਾਂ ਮਰੂ ਬੀਬੀ ਤੇ ਇੱਟ ਰਖਵਾ ਦੀ।
ਉਹ ਪੁੱਤ, ਮੈਂ ਕਿਆ ਰੱਖਣੀ ਹੈ? ਤੇ ਕੋਈ ਨਹੀਂ, ਕੋਈ ਨਹੀਂ ਪੁੱਤ, ਤੁਸੀਂ ਰੱਖੋ। ਉਹ ਨਹੀਂ
ਰੱਖ ਦੋ ਮਾਤਾ।
ਬੀਬੀ ਰੱਖ ਇੱਟ।
ਮਾਂ
ਬੀਬੀ ਨਾ ਨੁਕਰੇ ਕਰੀ ਜਾਂਦੀ ਆ, ਨਾ ਨੁਕਰੇ ਕਰੀ ਜਾਂਦੀ, ਕਹਿੰਦੀ ਮੈਂ ਨਹੀਂ ਰੱਖਣੀ।
ਤੰਦਰੁਸਤੀ ਰੱਖੀ ਮਹਾਰਾਜ, ਜਿਹੜਾ ਐਡਾ ਅਡੰਬਰ ਕਰਾਇਆ। ਮਹਾਰਾਜ ਚੜ੍ਹਦੀ ਕਲਾ ਮਾ ਰੱਖੀ, ਤੰਦਰੁਸਤੀ ਰੱਖੀ ਬੱਚਿਆਂ ਨੂੰ, ਵਰਤਣੇ ਵਾਲਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਮਾ ਰੱਖੀ ਸੱਚੇ ਪਾਤਸ਼ਾਹ। ਕਰਾਉਣੇ ਵਾਲਿਆਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੀ ਵਾਹਿਗੁਰੂ, ਤੰਦਰੁਸਤੀ ਦੇ ਮੇਰੇ ਪੀਰ ਤੇ ਸੀ। ਚੱਲ ਪੁੱਤ, ਆਹ ਆਪਣੇ ਪੈਸੇ ਚੱਕੋ, ਆਹ ਲੱਡੂ ਚੱਕੋ, ਆਪਣੇ ਚਾਹ ਚੱਕੋ। ਤੇ ਮੈਂ ਜਾਵਾਂ ਹੁਣ।
ਹਾਂ ਤੁਸੀਂ ਆਪਣਾ ਕੰਮ ਨਿਬੇੜ ਲਓ।
ਤੁਸੀਂ ਆਪਣੇ ਚਾਹ ਪੀਓ, ਲੱਡੂ ਖਾ ਲਓ।
ਠੀਕ ਹੈ ਜੀ।
ਜਦ ਤੁਹਾਨੂੰ ਚਾਹ ਦੀ ਲੋੜ ਹੋਈ ਤੁਸੀਂ ਮੈਨੂੰ ਕਦੇ ਦੱਸ ਦਿਆ ਕਰਿਓ, ਜੇ ਨਹੀਂ ਤੇ ਚੱਕ ਲਿਆ ਕਰਿਓ।
ਕੋਈ ਨਹੀਂ ਜੀ, ਕੋਈ ਨਹੀਂ ਮਾਸੀ, ਕੋਈ ਨਹੀਂ ਜੀ, ਕੋਈ ਨਹੀਂ, ਦੱਸ ਦੇ ਕਰਾਂ।
ਹਾਂ, ਮੈਨੂੰ ਚੜ੍ਹਨਾ ਕਰਨਾ ਔਖਾ।
ਅੱਜ ਵੀ ਵੀ ਸਾਗ ਬਣਾਇਆ ਹੈ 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 ਅੱਜ ਤਾਂ ਸਾਗ ਵੀ ਫਿਰ ਤਾਂ ਸਾਗ ਅੱਜ ਬਣਦਾ ਖਾਣਾ ਹੈ।
ਹਾਂ।
ਹੁਣ ਮੈਨੂੰ ਮੈਂ ਜਾਣਾ ਕਿਤੇ ਜ਼ਰੂਰੀ ਕੰਮ, ਤੁਹਾਨੂੰ ਕਿਸੇ ਸਮਾਨ ਦੀ ਲੋੜ ਹੈਗੀ ਹਾਲੇ?
ਹਾਂਜੀ। ਪਰ ਸਾਨੂੰ ਤਾਂ ਹਜੇ ਕੋਈ ਵੀ ਚੀਜ਼ ਲੋੜ ਨਹੀਂ।
ਹਾਂ ਹੈਂ
ਸੀਮੈਂਟ ਦੀ ਲੋੜ, ਸੀਮੈਂਟ ਆ ਗਈ। ਪੈਪ ਦਾ ਟੋਟਾ ਹੈ ਨਹੀਂ ਹੋਰ?
ਸਮੈ ਪੈਪ ਦਾ ਟੋਟਾ ਦੇਖਣਾ ਪੈਣਾ ਮੈਨੂੰ ਵੀ ਜੇ ਹੈਂ।
ਦੇਖ ਲਓ ਜੇ ਹੈਗਾ। ਮੈਂ ਕਹਿੰਦਾ ਗਾਂ ਪਹੁੰਚ ਜੂ, ਸਵੇਰੇ ਲੱਗ ਪਹੁੰਚ ਜਾ ਕਰੂ ਜੀ।
ਫਿਲਹਾਲ ਤਾਂ ਤੁਹਾਨੂੰ ਹਾਲੇ ਇੱਥੇ ਹੀ ਤੱਕੇ ਹੋਊਗਾ ਅੱਜ ਤੁਹਾਡਾ,
ਨਹੀਂ,
ਅੱਜ ਅੱਜ ਤਾਂ ਤੁਹਾਡੀ ਕੰਧੇ ਹੋਣੀ ਆ। ਆਹ
ਪਾਣੀ ਲੱਗਿਆ ਹੋਊਗਾ ਫਿਰ। ਪਾਣੀ ਕਾਰਨ ਵਧੀਆ ਰਹਿੰਦੀ ਆ, ਹੋਰ ਤਾਂ ਕੋਈ ਗੱਲ
ਪਾਣੀ ਤਾਂ ਮੇਰੀ ਗੱਲ ਨਹੀਂ ਸਮਝਿਆ, ਜਿਹੜੀ ਆ ਤੁਹਾਡੀ ਕੰਧ ਆ ਆਹੀ ਹੋਣੀ ਅੱਜ।
ਹਾਂ ਜੀ। ਮੈਂ ਤਾਂ ਇੱਕ ਅੱਧੀ ਹੋਰ ਲਾ ਕੇ ਜਾਵਾਂਗੇ।
ਅੱਛਾ ਹਾਂ ਲਾ ਕੇ ਜਾਊਂਗਾ, ਕਹਿਣ ਦਾ ਮਤਲਬ ਫਿਰ
ਇੱਧਰ ਨਹੀਂ ਦੇਖਾਂਗੇ ਜੀ, ਆ ਗਿਆ ਮੈਂ ਇੱਟ ਪਈ ਆ, ਫਿਰ ਬਾਅਦ ਚ ਬੜੀ ਵਧੀਆ ਵਧੀਆ ਫਿਰ ਉੱਥੇ ਲਾ ਲਾਂਗੇ ਮਗਰ।
ਪਾਣੀ ਲਾਉਣ ਨੂੰ ਆਇਆ ਮੈਂ ਨਾ ਵੀ ਜੇ ਪਾਣੀ ਲੱਗ ਜਵੇ।
ਹਾਂ ਜੀ, ਕਿਉਂਕਿ ਮੌਕੇ ਪੈਪ ਦਾ ਜੁਗਾੜ ਕਰ ਦੋ, ਬਾਕੀ ਪਾਣੀ ਦਾ ਹੀ ਆਪੇ ਲਾ ਲੈਣਾ।
ਆਹੋ ਚਲੋ ਉਹ ਤਾਂ ਕੋਈ ਗੱਲ ਨਹੀਂ।
ਹਾਂਜੀ, ਬਾਕੀ ਫਿਰ ਜਾਇਆ, ਕੋਈ ਗੱਲ ਨਹੀਂ, ਕਿੱਥੇ ਜਾਣਾ ਕੋਈ ਚੱਕਰ ਨਹੀਂ।
ਚੱਲ ਮੈਂ ਦੇ ਦਸ ਕੁ ਫੁੱਟ ਦਾ ਟੋਟਾ ਹੋਰ ਚਾਹੀਦਾ ਹਨਾ,
ਹਾਂ ਜੀ, ਦਸ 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 ਪੰਦਰਾਂ ਫੁੱਟ ਦਾ ਲਿਆ।
ਹੁਣ ਦੇਖਣਾ ਪੈਣਾ ਇੰਨਾ ਕੁ ਵੀ ਜੇ ਪਿਆ ਹੋਇਆ, ਨਹੀਂ ਫਿਰ ਨਵਾਂ ਹੀ ਆਊਗਾ
ਦੇਖ ਲਓ,
ਕਿ ਨਹੀਂ, ਦੇਖਦਾ ਮੈਂ।
ਦੇਖ ਲਓ ਜੇ ਹੈਗਾ ਜੀ।
ਕਿੰਨੇ ਟਾਈਮ ਤੱਕ ਚਾਹੀਦਾ ਤੁਹਾਨੂੰ? ਦੁਪਹਿਰ ਤੱਕ ਹੀ ਚਾਹੀਦਾ ਹੁਣ ਹੈ ਮਿਸਤਰੀ? ਦੁਪਹਿਰ ਤੱਕ ਚਾਹੀਦਾ?
ਜੇ ਹੋ ਜਾਵੇ ਹੱਲ ਤਾਂ ਵਧੀਆ ਜੀ।
ਨਹੀਂ, ਹੁਣ ਤੁਸੀਂ ਉੱਧਰ ਲਾਉਣਾ ਕੰਮ ਕਿ ਇੱਧਰ ਤੇ ਸਟਾਰਟ ਕਰਨਾ ਪਹਿਲਾਂ?
ਆ ਹੁਣ ਤਾਂ ਇੱਥੋਂ ਹੀ ਕਰੋਗੇ।
ਬਾਬਾ ਆਹੋ, ਦੁਪਹਿਰ ਤੱਕ ਹੀ ਚਾਹੀਦਾ ਹੋਣਾ ਤੁਹਾਨੂੰ ਤਾਂ, ਹਨਾ? ਦੁਪਹਿਰ ਤੱਕ ਮੈਂ ਤੁਹਾਨੂੰ ਦੇ ਦਿੰਦਾ ਹੱਲ ਕਰਕੇ। ਮੈਂ ਜਾਨੂੰ ਮਾੜਾ ਇੱਕ ਦੋ ਕੰਮ ਕਰਿਆ ਮੈਂ ਆਪਣੇ। ਠੀਕ ਆ। ਚਾਹ ਚੂ ਜੇ ਪੀਣੀ ਆ ਤਾਂ ਬੀਬੀ ਨੂੰ ਬੀਬੀ ਨੂੰ ਕਹਿ ਦਿਓ, ਪਰ ਚਾਹ ਆਪੇ ਚੱਕ ਲਿਓ, ਤੁਹਾਨੂੰ ਪਤਾ ਉਹ ਤੇ ਚੜ੍ਹ ਨਹੀਂ ਹੋਣਾ ਉੱਪਰ। ਬਸ ਠੀਕ ਆ। ਲਓ ਜੀ, ਬਾਈ ਇਹਨਾਂ ਨੇ ਤਾਂ ਐਨ ਖਿੱਚਿਆ ਪਿਆ ਕੰਮ ਹੈ, ਕਿਆ ਬਾਤਾਂ ਨੇ।
ਮਾਂ ਤੇ।
ਹਾਂ ਬੀਬੀ, ਮੈਨੂੰ ਜਿੱਥੇ ਤੱਕ ਲੱਗਦਾ, ਜਿਹੜੇ ਹਿਸਾਬ ਨਾਲ ਮੈਂ ਤੁਹਾਡਾ ਕੰਮ ਦੇਖ ਰਿਹਾ, ਤੁਸੀਂ ਦਸ ਦਿਨ ਲਾਓ ਨਾ, ਮੈਨੂੰ ਲੱਗਦਾ ਤੁਸੀਂ ਪੰਜ ਚਾਰ ਦਿਨਾਂ ਚ ਨਿਬੇੜ ਦੇਣਾ ਹੈ।
ਹਾਲੇ ਵੀਰੇ ਪਤਾ ਇਹ ਚੱਕਰ ਹੈ, ਇਹ ਥੋੜਾ ਘੱਗਰ ਦੇ ਵਿੱਚ ਰੋਟੀ ਰੋੜੀ ਮੋਟੀ ਆ, ਨਹੀਂ ਚਣਾਈ ਤੋਂ ਦੇਖ ਸਕਦੇ ਤੁਹਾਨੂੰ ਸਹੀ ਲਾਲ ਨਹੀਂ ਦੀ ਤੱਦੀ ਫਿਰ।
ਅੱਛਾ ਅੱਛਾ, ਉਹਦੇ ਕਰਕੇ ਥੋੜਾ ਜਿਹਾ ਔਖਾ ਹੋ ਗਿਆ ਨਾ।
ਇਹਦੇ ਵਿੱਚ ਗਟਕਾ ਥੋੜਾ ਜਿਹਾ ਮੋਟਾ।
ਦੇ ਫਿਰ ਇੱਟ ਮਾੜੀ ਔਖੀ ਟ- ਟਿਕਦੀ ਆ ਜੀ।
ਅੱਛਾ,
ਦੂਏ ਮਸਾਲੇ ਸਿੱਧੀ ਪੱਧਰ ਟਿਕਦੀ ਆ।
ਜਿਹੜਾ ਦੂਆ ਰੇਤਾ ਹੁੰਦਾ ਨਾ, ਉਹਦਾ ਵੀਰੇ ਜਿੱਥੇ ਰੱਖੀ ਗਈ ਇੱਟ, ਅੱਧੇ ਘੰਟੇ ਬਾਅਦ ਹਿਲਦੀ ਨਹੀਂ ਹੈਗੀ।
ਹਾਂ, ਇਹ
ਇਹ ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਨਰਮ ਹੁੰਦਾ ਕੰਮ, ਇਹ ਥੋੜਾ ਲੇਟ ਚੁੰਬੜਦਾ।
ਪਰ ਇੱਕ ਗੱਲ ਆ, ਕਹਿੰਦੇ ਜੇ ਇਹ ਚਿੰਬੜ ਵੀ ਜਾਵੇ, ਕਹਿੰਦੇ ਫਿਰ ਛੱਡਦਾ ਵੀ ਹੈ ਨਹੀਂ।
ਇਹ 'ਚ ਵੀਰੇ ਸਲਾਬ ਰਹਿ ਜਾਂਦੀ ਆ।
ਅੱਛਾ, ਫਿਰ ਉਹ ਗਿੱਲੀ ਰਹੂਗੀ ਇੱਟ?
ਹਾਂ ਹਾਂ, ਇਹ ਸਮਝ ਲਓ ਇਹਦੇ ਵਿੱਚ ਪਾਣੀ ਆ, ਦੇਖ ਲਿਓ ਤਸੱਲੀ ਨੂੰ ਜਦ ਮਰਜ਼ੀ ਕਰਨੀ ਮਾਰ ਲਈ, ਚ ਪਾਣੀ ਪਾਉਣ ਦੀ ਲੋੜ ਨਹੀਂ ਪੈਣੀ ਹੈਗੀ।
ਹਾਂ
ਜਿਹੜਾ ਰੇਤਾ ਹੁੰਦਾ ਉਹ ਟਾਈਟ ਹੋ ਜਾਂਦਾ ਜਦੋਂ ਥੋੜ੍ਹੇ ਚਿਰ ਬਾਅਦ।
ਹਾਂ, ਫਿਰ ਠੀਕ ਨਹੀਂ ਹੈਗਾ ਰੇਤਾ।
ਹੂੰ ਹੁਣ ਤਾਂ ਠੀਕ ਹੈ ਜੀ, ਬਸ ਹੁਣ ਲਪਾਈ ਕਰ ਦੇਣੀ ਆਪਾਂ ਨਾ ਹੁੰਦੀ।
ਹਾਂ,
ਦੂਆ ਵੀ ਮੰਗਾ ਲੈਂਦਾ ਰੇਤਾ ਫਿਰ।
ਹੋਣੀ ਚਾਹੀਦਾ ਉਹ। ਕਿੰਨਾ ਕੁ ਚਾਹੀਦਾ ਉਹ ਲਪਾਈ ਨੂੰ ਚਾਹੀਦਾ ਆਪਾਂ ਨੂੰ?
ਹਾਂ ਫਿਰ ਇਹ ਹਾਂ ਲੱਗੇ ਜਾਣਾ ਮਰੂ ਉਹ ਸੱਠ ਸੱਤਰ ਸੱਤਰ ਕੁ ਫੁੱਟ ਲੱਗੇ ਜਾਣਾ ਜੀ।
ਸੱਤਰ ਕੁ ਫੁੱਟ ਮੰਗਾ ਲਾ।
ਅੱਧੀ ਟਰਾਲੀ ਹੈ, ਇੱਕ ਟਨ।
ਇੱਕ ਟਨ ਤਾਂ ਜ਼ਿਆਦਾ ਹੁੰਦਾ, ਇੱਕ ਟਨ ਤਾਂ ਸੌ ਦਾ ਹੀ ਫੁੱਟ।
ਹਾਂ, ਸੌ ਫੁੱਟ ਹੋ ਜਾਂਦਾ, ਸੌ ਫੁੱਟ, ਸੌ, ਹਾਂ, ਸੌ ਤੇ ਘੱਟ। ਹਾਂ ਜੀ, ਤੁਸੀਂ ਕੋਈ ਕਹਿਣ ਲੱਗੇ ਆ?
ਨਾ ਮੈਂ ਤਾਂ
ਹਾਂ,
ਮੈਂ ਕਿਤੇ ਫੌਜੀ ਵਾਲਾ ਕੰਮ ਨਾ ਕਰਿਓ,
ਕਿਆ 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 ਹੋ ਗਿਆ ਤਾਂ ਫੌਜੀ ਨਾ?
ਉਹ ਥੋੜਾ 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 ਮੰਗਾਉਂਦੇ ਮੰਗਾਉਂਦੇ।
ਕਹਿੰਦੇ ਕਹਿੰਦਾ ਨਹੀਂ, ਤੂੰ ਪੰਜੇ ਮੰਗਾ ਲਾ ਪਹਿਲਾਂ ਹੈ, ਬਾਕੀ ਫੇਰ ਮੰਗਾ ਲਾਂਗੇ ਮਿਸਤਰੀ।
ਨਹੀਂ, ਫੇਰ ਫੂਰ ਵਾਲਾ ਦਾ ਕੰਮ ਫੇਰ ਪਤਾ ਕਿਆ ਹੈ,
ਜਿਸ ਦਿਨ ਪਹਿਲੇ ਦਿਨ ਲੱਗੇ ਯਾਰ ਆਪਣਾ ਦਸ ਕੁ ਥੈਲਿਆਂ ਨਾਲ ਸਰ ਜੂਗਾ, ਮੈਂ ਹਾਂਜੀ ਹਾਂ ਸਰ ਜਾਣਾ, ਤੀਹ ਚਾਲੀ ਥੈਲੇ ਲੱਗ ਗਏ। ਪਰ ਇਹ ਚੱਕਰ ਆ, ਜਦੋਂ ਆਪਾਂ ਇਹ ਕੰਮ ਕਰਨਾ ਤਾਂ ਵਧੀਆ ਕਰੋ, ਉਹਦਾ ਕਿਆ ਫਾਇਦਾ ਮਾੜੇ ਕਰਨ ਦਾ।
ਚਲੋ ਚੀਜ਼ ਕਿਹੜੇ ਖਰਾਬ ਹੋਣੀ ਆ, ਵਾਪਸ ਵੀ ਹੋ ਜਾਂਦੀ ਆ।
ਹਾਂ ਹਾਂ ਜੀ ਹਾਂ,
ਜੇ ਸੇਫ ਰੱਖੋ ਚੀਜ਼ ਨੂੰ, ਵਾਪਸ ਵੀ ਹੋ ਜਾਂਦੀ ਆ।
ਸਹੀ ਗੱਲ ਹੈ ਜੀ।
ਚੀਜ਼ ਪਈ ਹੋਵੇ ਤਾਂ ਤਕਲੀਫ ਵੀ ਨਹੀਂ ਹੁੰਦੀ। ਮੇਰੇ ਤੇਰੇ ਵਰਗੇ ਨੇ ਬਾਹਰ ਕੰਮ ਵੀ ਕਰਨਾ, ਚੀਜ਼ ਪਈ ਹੋਵੇ ਮਿਸਤਰੀ ਤਾਂ ਹੁਣ ਚੀਜ਼ ਦੀ ਚਾਹੀਦੀ ਆ, ਕਿਆ ਪਤਾ ਉਹਨੂੰ ਕਿਹੜੇ ਘੜੀ 'ਚ ਕਿਆ ਚਾਹੀਦਾ ਬਾਈ, ਕਿ ਨਹੀਂ?
ਹਾਂ ਸਹੀ।
ਪਾਣੀ ਤਾਂ ਨਹੀਂ ਪੀਣਾ ਕਿਸੇ ਨੇ?
ਪਾਣੀ ਪੀਣਾ ਹੈ।
ਪਾਣੀ ਦੀ
ਐਂ ਕਰੋ, ਉਹ ਕਰ ਲਓ, ਮੋਟਰ ਚਲਾ ਲਓ ਨਾ, ਢੋਲ ਭਰ ਦੀ।
ਉਹਦੇ ਵਾਟਰ ਚ ਪਿਆ।
ਇਹ ਢੋਲ ਵੀ
ਢੋਲ ਭਰ ਲੈਂਦੇ, ਚਾਹ ਪੀ।
ਇਹ ਆ ਬੰਦਾ ਵੀ ਮਿਸਤਰੀ ਆ ਕਿ ਥੋੜਾ ਠੇਕੇਦਾਰ ਆ ਇਹ?
ਇਹ ਸਾਡਾ ਠੇਕੇਦਾਰ।
ਇਹ ਠੇਕੇਦਾਰ ਲੱਗਦਾ ਬੰਦਾ ਤੁਹਾਨੂੰ ਹੈ।
ਇਹ ਮੇਨ ਬੰਦਾ ਇਹ।
ਮੇਨ ਮੁੱਦਾ ਇਹੀ ਹੈ ਸਾਡਾ ਜੀ।
ਅੱਛਾ, ਮੇਨ ਬੰਦਾ ਇਹੀ ਆ, ਇਹਦਾ ਮਤਲਬ ਗੱਲਾਂ। ਅੱਛਾ, ਇਹ ਇਹ ਲੈ, ਇਹ ਰੱਖਤਾ ਹੁਣ ਤਾਂ, ਹੁਣ ਲਾ ਤਾਂ ਦੇ ਯਾਰ, ਸਿਰੇ ਦਾ ਲਾ ਦੇ ਹੁਣ ਲੈ ਇਹਨੂੰ। ਹੈ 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 ਬੰਦਾ। ਹੋਰ ਵੀ ਕੰਮ ਚੱਲਦਾ ਕਿ ਬਸ ਹੁਣ ਵੀ ਸਪੈਸ਼ਲ ਮੇਰੇ ਖਾਤਰੇ ਆਏ ਆ ਤੁਸੀਂ? ਹੈ ਮਰੂ?
ਹਾਂਜੀ।
ਸਪੈਸ਼ਲ ਹੋਰ ਵੀ ਕੰਮ ਚੱਲਦਾ ਕਿ ਹੁਣ ਵੀ ਛੱਡ ਕੇ ਮੇਰੇ ਖਾਤਰੇ ਆਏ ਆ ਤੁਸੀਂ?
ਕੰਮ ਦਾ ਹੁਣ ਫੌਜੀ ਰਹਿੰਦਾ ਥੋੜਾ ਜਿਹਾ, ਪਿੰਡ ਰਹਿੰਦਾ ਥੋੜਾ ਜਿਹਾ।
ਅੱਛਾ, ਮੇਰੇ ਖਾਤਰੇ ਆਏ ਆ ਤੁਸੀਂ।
ਕੰਮ ਤਾਂ ਜੀ ਸਾਡਾ ਕਈ ਜਗ੍ਹਾ ਕੰਮ ਕਈ ਜਗ੍ਹਾ ਖਲਾਰਾ ਪਿਆ ਹੈਗਾ।
ਹੁਣ ਆਹ ਲਾ ਦਈਏ ਜਾਨੂੰ ਉਧਰੇ ਰੋਕੇ ਹੋਏ ਨੇ ਉਹ।
ਅੱਛਾ,
ਹਾਂ ਜੀ।
ਹਾਂ ਜੀ।
ਤੁਹਾਡੇ ਹਿਸਾਬ ਦੇ ਨਾਲ ਚਲੋ ਆਪਾਂ ਦਸ ਦਿਨ ਤੁਸੀਂ ਕਿਹਾ ਤਾਂ ਆਪਾਂ ਊਂ ਗੱਲ ਕਰਦੇ, ਚਲੋ ਜਿਹੜੀ ਤੁਹਾਡੇ ਨਾਲ ਗੱਲ ਨਿਬੜੀ ਹੋਈ ਹੈ ਨਿਬੜੀ। ਮੈਨੂੰ ਜਿੱਥੇ ਤੱਕ ਲੱਗਦਾ ਤੁਹਾਡੀ ਜਿਹੜੀ ਚਾਲ ਦੇਖਦਾ ਮੈਂ, ਇਹ ਤੁਸੀਂ ਪੰਜ ਛੇ ਦਿਨਾਂ 'ਚ ਖਤਮ ਕਰ ਦੂੰਗੇ।
ਬਾਬਾ ਰੱਖੇ ਹੋ ਜਾਵੇ ਜੀ, ਪੰਜ ਚਾਰ ਦਾਂਗੇ।
ਤੈਨੂੰ ਕਿਆ ਲੱਗਦਾ? ਤੁਹਾਨੂੰ ਲੈ ਬਾਬਾ ਬਾਬਾ ਐ ਕਹੂਗਾ ਵੀ ਤੁਸੀਂ ਬੈਠ ਕੇ ਇੱਟ ਦੇਖੀ ਜਾਓ ਲਾਉਣੀ ਹੈ ਕਿ ਨਹੀਂ ਲਾਉਣੀ ਹੈ। ਹੈ ਬਾਈ, ਸਹੀ ਗੱਲ ਹੈ ਕਿ ਨਹੀਂ? ਇੱਟ ਤਾਂ ਤੁਸੀਂ ਲਾਉਣੀ ਆ, ਹੱਥ ਤੁਸੀਂ ਚਲਾਉਣਾ, ਬਾਬੇ ਨੇ ਥੋੜੀ ਚਲਾਉਣਾ ਕਿ।
ਤੁਹਾਨੂੰ ਦੱਸਿਆ ਤਾਂ ਉਹ ਮਜਬੂਰੀ ਨਹੀਂ, ਹੁਣ ਤਾਂ ਅਸੀਂ ਲਾ ਨਹੀਂ ਸੀ ਕੱਢੀ ਸਿਰੇ।
ਅੱਛਾ, ਇਹ ਢਾਈ ਢਾਈ ਫੁੱਟ ਪੈਸੇ ਕਿੱਥੇ ਕਿ ਤੱਕ ਹੋ ਜੂਗੀ ਤੁਹਾਡੀ?
ਇਹ ਤੋਂ ਦੋ ਘਰਾਂ ਦੇ ਉੱਪਰ ਲੰਘ ਜਾਣਗੇ ਜੀ ਬਾਕੀ
ਦਸ ਕੁ ਵਜੇ।
ਇਹ ਇਹ
ਦੇ ਜਾਂ ਦੋ ਤੇ ਤਿੰਨ।
ਇਹਦੇ ਉੱਪਰ।
ਹਾਂ ਜੀ।
ਅੱਛਾ, ਇਹ ਇਹ ਕਿੰਨੇ ਫੁੱਟ ਦੀ ਹੋਊਗੀ? ਦੋ ਫੁੱਟ ਦੀ ਹੋਊਗੀ ਇਹ?
ਇਹ ਹਾਂ ਜੀ, ਦੋ ਫੁੱਟ ਇੱਕ ਅੱਧਾ ਦਾ ਘੱਟ ਹੋਊਗਾ।
ਦੋ ਦੋ ਸਵਾ ਦੋ
ਅੱਛਾ, ਮਤਲਬ ਕਹਿਣ ਦਾ ਮਤਲਬ ਇੱਥੇ ਕਿ ਤੱਕ ਆ ਜੂ,
ਦੋ ਕੁ ਫੁੱਟ।
ਹਾਂ ਜੀ,
ਹਾਂ ਜੀ, ਹਾਂ ਜੀ।
ਹੈ ਨਾ? ਬਹੁਤ ਆ
ਵਾਧੂ ਹੈ।
ਹਾਂ, ਢਾਈ ਫੁੱਟ।
ਇਹ ਤਾਂ, ਮਾੜਾ ਮੋਟਾ ਢਿੱਕੇ ਨੂੰ ਹੁੰਦਾ, ਹੋਰ ਤਾਂ ਇੱਥੇ ਕਿਆ ਹੈ।
ਹਾਂ ਜੀ, ਹਾਂ।
ਆਪਣਾ ਇਹ ਪੜਦਾ ਯਾਰ।
ਪੜਦਾ ਪੜਦਾ ਵੀ ਹੁਣ ਜਿਵੇਂ ਉਦੋਂ ਮੁੰਡਾ ਗਿਰ ਗਿਆ, ਇੱਥੇ ਗਿਰਿਆ, ਇੱਥੇ ਜਿੱਥੇ ਉਹ ਮੈਥ ਬੰਨੀ ਹੋਈ ਆ, ਉਹ ਮੈਥ ਬੰਨੀ ਦਿਖਦੀ ਆ, ਉੱਥੇ ਗਿਰਿਆ ਉੱਪਰ ਤੇ।
ਹੂੰ ਹੂੰ
ਪਾਣੀ ਪੀਣਾ ਜਾਂ?
ਨਹੀਂ ਬੁੱਗੇ, ਪਾਣੀ ਨਹੀਂ ਪੀਣਾ। ਜੇ ਬਾਈ ਚਾਂਸ ਕਿੱਲੇ ਪਰ ਵੱਜਦਾ, ਉਹ ਵੀ ਗਿਆ ਤਾਂ।
ਹੂੰ ਸਹੀ।
ਆ ਤਾਂ ਕੁਦਰਤੀ ਸਾਡੇ ਚਾਚਿਆਂ ਨੇ ਦੇਖ ਲਿਆ, ਮੈਂ ਤਾਂ ਬਿਮਾਰ ਪਿਆ ਤਾ, ਇਹ ਤਾਂ ਇਹਨਾਂ ਨੇ ਦੇਖ ਲਿਆ, ਮੁੰਡਾ ਲਈਆਂ ਹੁਣ ਚੱਕੇ। ਉਧਰ ਨੀਵਾਂ ਦੇਖ ਲੈ ਕਿੰਨਾ, ਗਲੀ ਦੇਖੇ ਨੀਵੀਂ ਕਿੰਨੀ ਆ, ਜੇ ਕਿਤੇ ਉਧਰ ਨੂੰ ਗਿਰ ਜਾਂਦਾ, ਬਹਿ ਗਿਆ ਤਾਂ ਸਾਰੀ ਉਮਰ ਨੂੰ ਭੱਠਾ। ਬਈ ਅੱਜ ਕੱਲ੍ਹ ਜਵਾਕ ਵੀ ਬਹੁਤ ਸ਼ੈਤਾਨ ਆ।
ਉਹ ਕਹਿੰਦਾ ਤਾਂ ਹੈਗਾ, ਲਿਆ ਗਲਾਸ ਫਿਰ। ਇੱਕ ਉਹ ਪਿਆ ਚੱਕ।
ਮੇਰਾ ਗਲਾਸ ਤੈਂ ਫੜਿਆ ਤਾਂ ਹੈਗਾ ਮੇਰਾ ਗਲਾਸ ਹੁਣ ਚਾਹ।
ਚੱਲ ਤੂੰ ਚੱਕ ਲਾ।
ਆ ਮੈਂ ਨਹੀਂ ਮਾੜਾ ਪਾਣੀ ਪੀਣਾ ਸੀ ਮੈਂ ਹੋਰ।
ਪਾਣੀ
ਤੈਨੂੰ ਮੈਂ ਫੜਾਇਆ ਜੀ ਪਾਣੀ ਤਾਂ। ਚਾਹ ਪਾਤੀ।
ਜੇ ਮੈਨੂੰ ਇੱਕ ਗੱਲ ਐ ਦੱਸੋ।
ਆ ਲਓ ਜੀ, ਪੀ ਲਓ ਘੁੱਟ ਜੀ।
ਨਹੀਂ, ਮੈਂ ਨਹੀਂ ਪੀਣੀ। ਉਹ ਯਾਰ ਤੁਸੀਂ ਪੀਓ, ਰੱਖ ਦੇ ਰੱਖ ਦੇ, ਮੈਂ ਪੀਣਾ ਫਿਰ।
ਪੀ।
ਮੈਨੂੰ ਇੱਕ ਗੱਲ ਦੱਸ ਵੀ ਜੇ ਕੱਲ੍ਹ ਨੂੰ ਆਪਾਂ ਨੇ ਮਕਾਨ ਛੱਤਣਾ ਹੈ ਭਲਾ, ਛੱਤ ਹੋ ਜੂ?
ਹਾਂਜੀ।
ਹਾਂ ਜੀ ਹਾਂ।
ਜਿਹੜੇ ਹਿਸਾਬ ਦੇ ਨਾਲ ਕਹਿੰਦੇ ਯਾਰ ਵੀ ਮਕਾਨ, ਮਤਲਬ ਚਲੋ ਹ- ਆਪਾਂ ਤਾਰੀਫ ਹੀ ਨਹੀਂ ਆਪਣੀ ਕਰਦੇ, ਵੀ ਜਿਵੇਂ ਬਰਾਂਡਾ ਆ ਬਹੁਤ ਬੜਾ ਹੈ, ਵੀ ਉਹਦੇ ਕਰਕੇ ਵੀ ਔਖਾ ਤਾਂ ਨਹੀਂ ਹੋਊਗਾ?
ਬੀਮ ਤਾਂ ਪਾਈ ਹੋਏ ਨਹੀਂ।
ਹਾਂ, ਬੀਮ ਹੁਣ ਆ ਦਿਖਦੇ ਹੀ ਹੋਣੇ ਆ ਤੁਹਾਨੂੰ ਹੁਣ ਤਾਂ ਬੀਮ, ਵੀ ਜੇ ਇਹਨਾਂ ਪਰੇ ਚੱਕ ਹੋ ਜਾਊਗਾ,
ਬੀਮ ਤਾਂ ਪਾਏ ਹੋਏ ਨੇ ਆਵੇ।
ਹਾਂ ਹਾਂ, ਉਹ ਚੱਕ ਲਿਆ, ਬੀਮ ਪੈ ਜਾਂਦੀ, ਕੋਈ ਚੱਕਰ ਨਹੀਂ ਜਾਂ ਬੀਮ ਪੈ ਜਾਂਦੀ।
ਕੋਈ ਉਹ ਨਹੀਂ ਹੁੰਦਾ ਹਨਾ? ਹੈ ਜੀ।
ਬੀਮ ਹੋਰ ਭਰ ਲਵੇ ਜੇ ਜ਼ਿਆਦਾ ਹੀ ਖਤਰਾ। ਜੇ ਜ਼ਿਆਦਾ ਲੱਗਦਾ ਆਪਾਂ ਉੱਪਰ ਬੀਮ ਪਾ ਕੇ ਜਿਵੇਂ ਮਰਜ਼ੀ ਚਣਾਈ ਕਰਨੀ ਆਪਾਂ।
ਆਹੋ, ਉੱਪਰ ਹੋਰ ਚਣਾਈ ਲਾ ਦੇਣੀ। ਹਾਂ।
ਹਾਂ, ਜਾਣੀ ਕਿ ਕਹਿਣ ਦਾ ਤਾਂ ਜੇ ਆਪਾਂ ਚਲੋ ਸੇਫਟੀ ਤਾਂ ਸੇਫਟੀ ਹੋ ਆ।
ਹਾਂ ਜੀ।
ਜਿਵੇਂ ਹੁਣ ਆ ਬਾਈ ਬੈਠਾ ਹੈ, ਹੁਣ ਇੱਥੇ ਤੇ ਆਪਾਂ ਜੇ ਕੰਧ ਚੱਕਣੀ ਆ ਬੀਮ ਪਰ ਤੇ ਚੱਕ ਹੋ ਜੂਗੀ।
ਹਾਂ ਜੀ ਹਾਂ।
ਹਨਾ, ਵੀ ਮਤਲਬ ਕੋਈ ਲੈਂਟਰ ਨੂੰ ਕੋਈ ਉਹਦੇ ਵਿੱਚ ਉਹ ਨਹੀਂ ਪੈਣਾ, ਫਰਕ ਨਹੀਂ ਪੈਂਦਾ।
ਨਾ ਨਾ, ਲੈਂਟਰ ਨੂੰ ਕੋਈ ਫਰਕ ਨਹੀਂ।
ਲੈਂਟਰ ਨੂੰ ਕੋਈ ਫਰਕ ਨਹੀਂ ਪੈਣਾ, ਹਨਾ। ਹੂੰ।
ਮਿਹਨਤ ਵੀ ਤੇਰੀ ਰਹਿ ਗਈ ਦੋ ਘੱਟਾਂ।
ਇਹ ਬਾਜੂ ਵਾਲਾ ਆ ਮੂਰੇ ਵਾਲਾ ਬਾਜੂ ਪਾਇਆ ਹੈ ਨਾ ਜੀ? ਪਹਿਲਾਂ ਮਗਰਲਾ ਪਾਇਆ, ਫਿਰ ਉਹ।
ਨਹੀਂ, ਸਾਰੇ ਹੀ ਇਕੱਠਾ ਤਾਂ ਸਿਸਟਮ ਪਤਾ ਕਿਆ ਹੋ ਗਿਆ ਤਾਂ ਪਤਾ ਨਹੀਂ ਇੱਥੇ ਆ ਉਹ, ਇਹ ਪਤਾ ਨਹੀਂ ਇੱਥੇ ਇੱਥੇ ਆ ਜਿਹੜਾ ਬੀਮ, ਇੱਥੇ ਇੱਥੇ ਕੰਦਰ ਪਾਇਆ ਹੋਇਆ ਬੀਮ, ਉਹ ਬਾਹਰੋਂ ਬਾਹਰ ਸ਼ਾਇਦ ਤੁਸੀਂ ਦੇਖਿਆ ਹੋਣਾ, ਦੇਖਿਆ? ਇਹ ਲੈਂਟਰ ਲਫਣ ਲੱਗ ਗਿਆ ਤਾਂ ਬੀਮ ਦੀ ਮਜ਼ਬੂਤੀ ਥੱਲੇ ਤੇ ਨਹੀਂ ਦੀ ਪਾਈ ਜਾਂਦਾ। ਅਸੀਂ ਜਦ ਛੋਟੇ ਛੋਟੇ ਤੇ ਬਜ਼ੁਰਗਾਂ ਨੇ ਪਵਾ ਤੇ ਤੇ ਬ- ਪਹਿਲਾਂ ਕਿਹੜੇ ਏਦਾਂ ਕੋਈ ਹੁੰਦਾ ਤਾਂ ਵੀ ਪਾ ਦੋ ਬਸ, ਐਕਣ ਹੋਇਆ ਤਾਂ। ਫਿਰ ਉਸ ਤੋਂ ਬਾਅਦ ਦੇ ਵਿੱਚ ਜਦ ਲਫਣ ਲੱਗਾ, ਫਿਰ ਅਸੀਂ ਥੱਲੇ ਬੀਮ ਪਵਾਇਆ,
ਠੀਕ
ਬੀਮ ਪਵਾ ਕੇ ਫਿਰ ਚੱਕ ਹੋਇਆ। ਇਹ ਬੀਮ ਹੈਗਾ ਥੱਲੇ, ਐ ਨਹੀਂ ਹੈ।
ਠੀਕ।
ਫਿਰ ਸਾਨੂੰ ਵੀ ਡਰ ਤਾਂ ਵੀ ਭੈਣ ਚੋਂ ਨਾ ਕਿਤੇ ਲਫ ਜਵੇ ਜ਼ਿਆਦਾ, ਮਾੜਾ ਮੋਟਾ ਤਾਂ ਸਾਨੂੰ ਲੱਗਦਾ ਵੀ ਲਫਣ ਲੱਗ ਗਿਆ, ਫਿਰ ਅਸੀਂ ਬੀਮ ਪਵਾਏ ਆ ਥੱਲੇ।
ਹੂੰ, ਠੀਕ ਹੈ।
ਹੂੰ। ਥਵਲੇ ਵੀ ਨਾਲ ਖੜੇ ਕਰਾਤੇ ਤੇ
ਇਹਦੇ ਵਿੱਚ ਜੇ ਪੜਦੀਆਂ ਹੋਵੇ ਜਿੰਨਾ ਮਰਜ਼ੀ ਚੱਕ ਲਓ ਜੀ ਥੱਲੇ, ਕਿਉਂਕਿ ਖੁੱਲੇ ਬਣਾਏ ਹੋਏ ਨੇ ਉਹ, ਤੇ ਵਿੱਚ ਪੜਦੀਆਂ ਹੋ ਗਈਆਂ, ਜਿਵੇਂ ਮਰਜ਼ੀ ਕਰੀ ਜਾਓ, ਹਨਾ ਜੀ।
ਬਹੁਤ।
ਆਹ ਸਾਈਡਿੰਗ ਹੋ ਗਈ ਜੀ ਥੱਲੇ,
ਥੱਲੇ ਸਮਝ ਲਓ, ਥੱਲੇ ਤੁਹਾਡਾ ਐਨ ਪੂਰਾ ਟੌਪ ਦਾ ਬਣ ਜਾਣਾ ਜੇ ਕੋ- ਕੋਠੀ ਟਾਈਪ ਬਣਾਉਣਾ ਵਾ, ਵਿੱਚ ਪੜਦੀਆਂ ਪੁੜਦੀਆਂ ਭਰ ਕੇ ਵਿੱਚ ਨਕਸ਼ੇ ਹਿਸਾਬ।
ਪੜਦੀਆਂ ਪੁੜਦੀਆਂ ਭਰ ਕੇ।
ਇਹ ਗੱਲ ਪਿੱਛੇ ਸੁਣ ਲੈ ਗੱਲ ਮੇਰੀ ਭਾਈ, ਆਹ ਗੱਲ ਪਿੱਛੇ ਮੇਰੀ ਬੀਬੀ ਨਾਲ ਲੜਾਈ ਹੋ ਗਈ।
ਅੱਛਾ।
ਹੁਣ ਤੂੰ ਕਦੇ ਬੀਬੀ ਸਾਹਮਣੇ ਨਾ ਕਹਿ ਦੀ। ਹਾਂ, ਬੀਬੀ ਮੇਰੇ ਨਾਲ ਲੜ ਪਈ, ਕਹਿੰਦੀ ਕਹਿੰਦੀ ਉੱਥੇ ਬੈਠ ਨਹੀਂ ਹੁੰਦਾ, ਇੰਨਾ ਖੁੱਲਾ ਡੁੱਲਾ ਕੌਣ ਬਣਾਉਂਦਾ ਹੁੰਦਾ। ਕਹਿੰਦੀ ਐ ਸੋਚ, ਕੱਲ ਨੂੰ ਕੋਈ ਪ੍ਰੋਗਰਾਮ ਕਰਨਾ, ਜਿਵੇਂ ਮਰਜ਼ੀ ਅਗਲਾ ਹੱਸ ਕੇ ਥੱਲੇ ਬਹਿ ਜਾਵੇ, ਉੱਥੇ ਚਾਹੇ ਮੰਜੇ ਡਾ ਕੇ ਬਹਿ ਜਾਵੇ। ਕਈ ਛੋਟੇ ਛੋਟੇ ਕਮਰੇ ਆਪਾਂ ਬਣਾ ਕੇ ਰੱਖਦੀ, ਨਾ ਕੋਈ ਬੈਠਣ ਜੋਗਾ ਨਾ ਕੋਈ ਖੜਨ ਜੋਗਾ। ਹੁਣ ਬੀਬੀ ਸਾਹਮਣੇ ਨਾ ਕਿਤੇ ਕਹਿ ਬੈਠੀ, ਮੇਰੇ ਨਾਲ ਲੜ ਪਈ ਹੋਈ ਇੱਕ ਤਰ੍ਹਾਂ। ਆਹੀ ਗੱਲ ਪਿੱਛੇ ਸਾਡੀ ਲੜਾਈ ਹੋਈ ਆ।
ਜੀ।
ਹੂੰ। ਅੱਛਾ ਜੀ, ਮੈਂ ਆਹ ਆ ਵੀ ਬੀਮ ਆ ਹਨਾ, ਆਹ ਬੀਮ ਆ ਗਿਆ, ਉਹ ਘੁੰਮ ਗਿਆ ਹਨਾ।
ਹਾਂ ਜੀ।
ਬੀਮਾਂ ਪਰ ਜਾਣੀ ਕਿ ਕਮਰੇ ਚੱਕ ਹੋ ਜਾਂਦੇ ਆ।
ਹਾਂ ਜੀ।
ਹਾਂ,
ਹੂੰ। ਵੈਸੇ ਇੱਕ ਕਮਰਾ ਜੇ ਆਪਾਂ ਨੇ ਬਣਾਉਣਾ ਖੁੱਲਾ ਡੁੱਲਾ ਜਿਵੇਂ ਆਹ ਏ, ਇਹ ਕਿੰਨੇ ਬਾਈ ਕਿੰਨੇ ਦਾ ਹੋਊਗਾ ਇਹ? ਆਹ ਆਹ ਬੀਮ ਆ, ਜਿਵੇਂ ਉਹ ਬੀਮ ਆ, ਆਹ ਬੀਮ ਆ ਗਿਆ, ਇਹ ਦਸ ਬਾਈ ਦਸ ਦਾ ਹੋਊ?
ਇਹ ਤੁਹਾਡਾ ਪੰਦਰਾਂ ਬਾਈ ਪੰਦਰਾਂ ਦਾ ਹੋਊ ਉਹਨਾਂ ਦਾ ਇੱਧਰ ਨੂੰ, ਜੇ ਇੱਥੋਂ ਲੈ ਕੇ ਉੱਥੇ ਤੱਕ ਗਿਣੀ ਜਿੱਦਾਂ ਕਿੱਟ ਪਈ ਆ, ਪੰਦਰਾਂ ਫੁੱਟ ਹੋਊ।
ਨੌ ਬਾਈ, ਹਾਂ, ਪੰਦਰਾਂ ਫੁੱਟ ਦਾ। ਇਹਦੇ ਵਿੱਚ ਕਿੰਨੀ ਇੱਟ ਲੱਗ ਜੂਗੀ ਜੇ ਆਪਾਂ ਨੇ ਇੱਕ ਕਮਰਾ ਫੜ ਖੜਾ ਕਰਨਾ ਇਹ ਨੌ ਬਾਈ ਪੰਦਰਾਂ ਚ? ਦਸ ਫੁੱਟ ਤੇ ਲੈਂਟਰ ਪੈਂਦਾ,
ਹਾਂ ਜੀ।
ਹਾਂ, ਦਸ ਤੇ ਪਾਉ ਗਿਆਰਾਂ ਦੇ ਬਾਅਦ ਕਿੰਨੇ ਦਾ।
ਦਸ ਫੁੱਟ ਤੇ ਪਾ ਦਿੰਦੇ ਆ। ਚਲੋ ਜਿਹੋ ਜਿਹਾ ਮਿੱਠਾ,
ਹਾਂ ਜੀ।
ਹਾਂ ਜੀ, ਹਾਂ।
ਫਿਰ ਵੀ ਕਿੰਨੀ ਕੁ ਇੱਟ ਲੱਗ ਜਾਂਦੀ ਹੈ ਇੱਕ ਕਮਰੇ 'ਚ?
ਲੱਗ ਜਾਣੀ ਆ ਜੀ ਪੰਜ ਹਜ਼ਾਰ ਜੀ।
ਇੱਕ ਕਮਰੇ 'ਚ ਪੰਜ ਹਜ਼ਾਰ,
ਜੇ ਮੰਨ ਲਓ ਨੌ ਇੰਚੀ ਕਰੋਗੇ ਤਾਂ।
ਜੇ ਸਮਝ ਲਓ ਦਰਵਾਜ਼ਾ ਹੋ ਗਿਆ ਇੱਕ ਟਾਕੀ, ਦੋ ਟਾਕੀਆਂ ਹੋ ਗਈਆਂ ਤੇ ਲੱਗੇ ਜਾਣੇ।
ਆਹੋ, ਦਰਵਾਜ਼ਾ ਟੱਕ ਕੇ ਨਿਕਲ ਗਏ ਵੀ ਪੰਜ ਹਜ਼ਾਰ ਤਾਂ ਲੱਗੇ ਜਾਣੇ ਫਿਰ ਵੀ।
ਪੰਜ ਹਜ਼ਾਰ ਇੱਟ
ਛੇ ਹਜ਼ਾਰ ਇੱਟ ਲੱਗਦੇ ਨੇ ਉਹ ਤੋਂ ਲੈ ਕੇ ਜੀ ਉੱਪਰ ਤੱਕ ਕਮਰੇ।
ਨਿਊ ਦੀ ਤਾਂ ਲੋੜ ਹੀ ਨਹੀਂ ਪੈਣੀ ਉਰੇ,
ਹਾਂ, ਆਪਾਂ ਵੈਸੇ ਗੱਲ ਕਰ ਰਹੇ
ਉਹੀ ਤਾਂ ਗੱਲ ਆ, ਉਹੀ ਤੈਨੂੰ ਦੱਸਦਾ ਜੀ, ਉਹੀ ਹਜ਼ਾਰ ਖੰਡ ਘੱਟ ਲੱਗ ਜੂ।
ਹਜ਼ਾਰ ਖੰਡ ਕੱਟ ਲਾ ਜੂ, ਜਾਣੀ ਕਿ ਕਰਦੀ ਕਰਾਉਂਦੀ ਚਾਰ ਹਜ਼ਾਰ ਪੰਤਾਲੀ ਸੌ ਦੇ ਲਗਭਗ।
ਹਾਂ ਜੀ।
ਅੱਗੇ ਭੱਜ ਕੇ ਜਾਣੀ
ਹੂੰ, ਸਹੀ ਗੱਲ ਆ।
ਵਿੱਚ ਇਕੱਲੀ ਪੰਜ ਇੰਚੀ ਵੀ ਜੇ ਕਰਨੀ ਹੋਵੇ।
ਫਿਰ ਮੇਰੇ ਕੋਲ ਅੱਠ ਅੱਠ ਕਿਆ ਜੀ?
ਜਿਹੜੀਆਂ ਸੱਤਾਂ
ਇਹ ਦਸ ਦਸ ਫੁੱਟ ਤੇ ਆਈ, ਦਸ ਦਸ ਹੈ।
ਇਹ ਸਕੂਲ ਆ ਵੀਰੇ, ਕੀ ਬਣਾ ਹੈ ਸਕੂਲ?
ਨਾ ਨਾ, ਇਹ ਰਹਿਸ਼ ਵਾਸਤੇ ਕਮਰੇ ਉਹ ਆ, ਕੋਠੀ ਬਣਾਈ ਹੋਈ ਹੈ ਰਹਿਸ਼ ਵਾਸਤੇ, ਕਮਰੇ ਕਿਰਾਏ ਪਰ।
ਕਮਰੇ ਹੀ ਹੋਊਗਾ ਤੇ ਉੱਪਰਲੀ ਤਾਂ ਨੌ ਕੁ ਫੁੱਟ ਦੀ ਲੱਗਦੀ ਹੈ। ਉੱਪਰਲੀ ਸੱਤ ਤਾਂ ਨੌ ਕੁ ਫੁੱਟ ਦੀ ਲੱਗਦੀ ਹੈ ਜੀ।
ਹਾਂ,
ਥੱਲੇ ਵਾਲੀ ਹੋਊ ਜੀ ਦਸ ਤੇ।
ਲੈਂਟਰ ਥੋੜਾ ਜਿਹਾ ਉੱਚਾ ਹੀ ਪਾਵੇ, ਜਿਵੇਂ ਗਿਆਰਾਂ ਗੂਰਾਂ ਬਾਰਾਂ ਬਾਰਾਂ ਫੁੱਟ ਤੇ, ਫਿਰ ਸੇਕ ਘੱਟ ਆਉਂਦਾ ਥੱਲੇ।
ਹੂੰ, ਹੋ ਸਕਦਾ ਸੇਕ ਘੱਟ ਆਉਂਦਾ।
ਜਿਵੇਂ ਨੀਵਾਂ ਹੁੰਦਾ ਫਿਰ ਲੈਂਟਰ ਤਪਦਾ ਨਾ ਜਦੋਂ, ਫਿਰ ਬਚਦਾ।
ਹੂੰ, ਉਹ 'ਚ ਵੀ ਫਰਕ ਪੈ ਜਾਂਦਾ ਹਨਾ। ਗੱਲ ਠੀਕ ਹੈ ਤੇਰੀ ਯਾਰ। ਆਪਾਂ ਇੱਕ ਜੁਗਾੜ ਹੋਰ ਵੀ ਕਰਨਾ ਜੇ ਦੇਖਦੇ ਆ, ਜਿਵੇਂ ਉਹ ਟੈਂਕੀ ਵਾਲਾ ਜੁਗਾੜ ਨਹੀਂ ਕਰਿਆ ਆਪਾਂ ਨੇ, ਉਵੇਂ ਕਰਨਾ ਇੱਥੇ।
ਹੂੰ ਹਾਂਜੀ, ਠੀਕ ਠੀਕ।
ਇੱਥੇ ਆਪਾਂ ਨੇ ਬਾਥਰੂਮ ਆਪਾਂ ਨੇ ਸਿਰਫ ਇੱਥੇ ਜਾਂ ਜਿਵੇਂ ਮੰਨ ਲਾ ਹੁਣ ਇੱਕ ਕੁੜੀ ਸਾਡੀ ਬਾਹਰ ਆ ਹਨਾ, ਨਿਆਣੇ ਵੀ ਨਾ ਉੱਥੇ ਮਤਲਬ ਬਾਹਰ ਨਹਾਉਣਾ ਪਸੰਦ ਜਿਹਾ ਨਹੀਂ ਕਰਦੇ, ਕਿਉਂਕਿ ਉੱਥੇ ਵੀ ਤੁਹਾਨੂੰ ਪਤਾ ਬਾਹਰ ਸਾਰਾ ਕੁਝ ਅੰਦਰ ਆ ਸਾਰਾ ਕੁਝ ਹਨਾ।
ਅੱਛਾ, ਠੀਕ। ਹਾਂ, ਅਟੈਚ ਤੂੰ।
ਹਾਂ, ਲੈਟਰਿੰਗ ਜਿਵੇਂ ਆਪਾਂ ਨੇ ਬਾਹਰ ਹੀ ਰੱਖਣੀ, ਲੈਟਰਿੰਗ ਤਾਂ ਆਪਾਂ ਅੰਦਰ ਕਰਨੀ ਨਹੀਂ, ਇੱਥੇ ਆਪਾਂ ਨੇ ਬਾਥਰੂਮ ਚਾਲੂ ਕਰ ਲੈਣਾ।
ਠੀਕ।
ਵੀ ਆਪਾਂ ਜੇ ਉਹ ਜਿਵੇਂ ਉਹ ਜੁਗਾੜ ਨਹੀਂ ਬਣਿਆ ਉੱਧਰ ਸਾਹਮਣੇ ਟੈਂਕੀ ਰੱਖਣ ਵਾਲਾ,
ਹਾਂ, ਮੈਂ ਸਮਝ। ਹਾਂ,
ਆਹ ਟੈਂਕੀ
ਉਹ ਪਿੱਲਰ ਜਿਹਾ ਬਣਾਉਣਾ। ਉਹਦੇ ਵਾਸਤੇ ਆਪਾਂ ਨੂੰ ਕਿਆ ਕਿਆ ਚਾਹੀਦਾ?
ਉਹਦੇ ਵਾਸਤੇ ਆਪਾਂ ਨੂੰ ਇੱਟ ਚਾਹੀਦੀ ਹੈ ਜੀ।
ਇੱਟ ਤਾਂ ਚੱਲ ਆਪਣੇ ਕੋਲ ਪਈ ਓ ਆ,
ਹਾਂ, ਥੋੜਾ ਜਿਹਾ ਸਰੀਆ ਚਾਹੀਦਾ ਹੈ।
ਸਰੀਆ ਜਿਹੜਾ ਹੁਣ ਉਹ ਪਿੱਲਰ ਖੜਾ ਹੈ।
ਹਾਂ ਜੀ, ਸਲੈਬ ਜੀ ਉਹ ਉਹੀ ਸਲੈਬ ਖਬਰ ਉੱਤਰ ਕੇ।
ਨਹੀਂ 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 ਨਹੀਂ, ਉਹ ਨਹੀਂ ਤਾਰਨੀ, ਨਵੀਂ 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 ਨਵੀਂ, ਨੋ ਨੋ, ਸਲੇਫ ਜਿਹੜੀ ਬਣਨੀ ਉਹਦੇ ਵਿੱਚ ਸਰੀਆ ਪੈਣਾ,
ਠੀਕ। ਆਹ ਟੈਂਕ। ਹਾਂ ਜੀ,
ਉਹਦੇ ਵਿੱਚ ਸਰੀਆ ਪੈਣਾ ਭਾਈ।
ਪਿੱਲਰ ਵਿੱਚ ਤਾਂ ਨਹੀਂ ਪੈਣਾ।
ਨਾ ਨਾ, ਪਿੱਲਰ ਦੇ ਉਹਦਾ ਇੱਟਾਂ ਦਾ ਬਣਿਆ ਹੋਣਾ ਜੀ।
ਠੀਕ ਹੈ। ਉਹ ਕਿੰਨੇ ਸੂਤ ਦਾ ਚਾਹੀਦਾ?
ਉਹ ਆਪਾਂ ਨੂੰ ਚਾਹੀਦਾ ਤਿੰਨ ਸੌ ਦਾ ਜੀ।
ਤਿੰਨ ਸੂਤ ਦਾ ਕਿੰਨਾ ਫੁੱਟ?
ਆਪਾਂ ਨੂੰ ਚਾਹੀਦੀਆਂ ਨੇ ਕਿੰਨੇ ਫੁੱਟ ਦੀ ਟੈ- ਟੈਂਕੀ ਕਿਹੜੀ ਰੱਖਣੀ, ਕਿੰਨੇ ਲੀਟਰ ਵਾਲੀ?
ਆਹੀ ਰੱਖਾਂਗੇ ਬੜੀ ਅੱਡੀ ਕੇ ਹਜ਼ਾਰ ਲੀਟਰ,
ਹਜ਼ਾਰ ਲੀਟਰ ਵਾਲੀ। ਬਸ ਫਿਰ ਦੋ ਕੁ ਲੈਂਥਾਂ ਨਾਲ ਸਰ ਜਾਣਾ ਜੀ।
ਵੀਹ ਵੀਹ ਫੁੱਟ ਦੀਆਂ,
ਦੋ ਇੱਕ ਨਾਲ ਸਰ ਜੂ, ਇੱਕ ਨਾਲ ਸਰ ਜਾਣਾ।
ਇੱਕ ਨਾਲੇ ਸਰ ਜਾਂਦਾ।
ਦਸ ਫੁੱਟ ਵੀਹ ਫੁੱਟ ਦੀ ਹੁੰਦੀ ਹੈ ਨਾ,
ਚਾਲੀ ਫੁੱਟ ਦੀ ਹੁੰਦੀ ਹੈ।
ਚੱਲ ਨਾਲ ਸਰ ਜਾਣਾ।
ਚਾਲੀ ਫੁੱਟ ਦੀ ਇੱਕ ਲੈਂਥ ਹੈ। ਠੀਕ ਆ।
ਬੇਸੀ ਜਾਊਗੀ।
ਹੂੰ, ਉਹ ਦੇਖਦੇ ਆ ਯਾਰ, ਕਰਨਾ ਉਹ ਵੀ
ਪਿੱਲਰ ਥੋੜਾ ਉੱਚਾ ਕਰਕੇ ਬਣਾ ਦਾਂਗੇ।
ਜਿਵੇਂ ਉਹ ਆ, ਦੇਖ ਤਾਂ ਕਿੱਡਾ ਕਾ ਉਹ।
ਹਾਂ।
ਠੀਕ ਆ ਉਹ। ਹੂੰ, ਅੱਛਾ, ਸਾਗ ਤੇਰਾ ਬਣ ਗਿਆ।
ਹਾਂ
ਇੰਨਾ ਕਿੰਨਾ ਟਾਈਮ ਨਾਲ ਧਰਤਾ?
ਹਾਂ,
ਕਿੰਨੇ ਵਜੇ ਦਾ ਧਰਿਆ?
ਕੱਦਾ ਤੇਰਾ
ਕੱਦਾ ਕਿੰਨੇ ਵਜੇ ਦਾ?
ਇਹ ਅੱਠ ਵਜੇ ਦਾ।
ਅੱਠ ਵਜੇ ਦਾ, ਤਿੰਨ ਚਾਰ ਘੰਟੇ ਲੱਗ ਗਏ ਹੈਂ। ਬੱਲੇ,
ਹੂੰ, ਫਿਰ ਪੈਰ ਜੀ ਗਿਆ।
ਚਲੋ ਹੁਣ ਤੂੰ ਉੱਪਰ ਦੇਖ ਆਈ, ਮਾੜਾ ਮੋਟਾ ਦੇਖ ਲਿਆ ਬੀਬੀ?
ਹਾਲੇ ਨਹੀਂ ਮੈਂ ਗਈ, ਮੱਥਾ ਹੀ ਟੇਕ ਕੇ ਆਈ।
ਮੱਥਾ ਤਾਂ ਚਲੋ ਟੇਕਣਾ ਜ਼ਰੂਰੀ ਵੀ ਬਣਦਾ ਤਾਂ ਵੀ ਕਹਿੰਦੇ ਨੇ ਹੁੰਦੇ ਕੋਈ ਵੀ ਕਾਰਜ ਕਰਨਾ ਤਾਂ ਪਹਿਲਾਂ ਪਰਮਾਤਮਾ ਦਾ ਨਾਮ ਲਈਏ।
ਹੂੰ। ਵਾਹਿਗੁਰੂ ਅਸੀਸ ਸਿੰਘ ਹੈ ਤਾਂ ਵੰਡ ਦਿੰਦੇ ਫਿਰ ਲੱਡੂ।
ਹਾਂ, ਸ਼ਹੀਦ ਸਿੰਘ ਹਾਂ ਉੱਪਰ ਪਏ ਆ, ਮਾ ਭਾਈ ਖਾ ਲਿਓ।
ਨਹੀਂ ਦੇ ਕੇ ਮੈਂ ਤਾਂ ਆਪ ਵੰਡ ਦੇਣੇ ਤੇ।
ਅੱਛਾ, ਚੱਲ ਕੋਈ ਨਹੀਂ,
ਮੇਰਾ ਤਾਂ ਹੁਣ ਭਾਈ ਦਿਮਾਗ ਹੀ ਨਹੀਂ ਹੈਗਾ ਪੁੱਤ।
ਚੱਲ ਕੋਈ ਗੱਲ ਨਹੀਂ। ਤੇ ਬਸ ਠੀਕ ਠਾਕ ਆ।
ਹੋਰ
ਕੰਮ ਤਾਂ ਵਧੀਆ ਖਿੱਚਿਆ ਮੁੰਡਿਆਂ ਨੇ।
ਇੱਧਰਲੀ ਕੰਧ ਹੋ ਚੱਲੀ।
ਹੋ ਚੱਲੀ ਬਸ।
ਹੂੰ।
ਕਰਦਾ ਨਹੀਂ, ਕਹਿੰਦਾ ਬਾਈ ਅਸੀਂ ਟੈਨਸ਼ਨ ਨਾ ਲਓ।
ਹੂੰ।
ਮੈਂ ਭਾਈ ਦੋ ਦਿਨ ਚ ਨਿਬੇੜੋ, ਚਾਰ ਦਿਨ ਚ ਨਿਬੇੜੋ, ਸਾਨੂੰ ਕੋਈ ਮਤਲਬ ਨਹੀਂ, ਜਿਹੜੀ ਤੁਹਾਡੇ ਨਾਲ ਗੱਲ ਹੋਈ ਹੋਈ ਆ ਉਹ ਆਪਾਂ ਖਰੇ ਆ, ਠੀਕ ਨੀ ਗੱਲ?
ਹਾਂ। ਇਹਨੂੰ ਕਾ ਕਹਿੰਦੇ ਲੋਹੇ ਨੂੰ ਵੀ ਲਿਆ।
ਹਾਲੇ ਨਹੀਂ ਕਹਿੰਦੇ ਹੈਗੇ, ਕਹਿੰਦੇ ਕੋਈ ਗੱਲ ਨਹੀਂ ਮੰਗਾਉਂਗੇ, ਵੀ ਪਹਿਲਾਂ ਆਪਾਂ ਜਿਹੜਾ ਕੰਮ ਆਪਣੀ ਸੈਟਿੰਗ ਕਰ ਹਾਂ, ਆਲੇ ਦੁਆਲੇ ਕਰਕੇ ਐਨ ਵਧੀਆ ਫੇਰ ਕਰਾਂਗੇ ਗੱਲਬਾਤ।
ਹੂੰ। ਆਲੇ ਦੁਆਲੇ ਦਾ ਕਰ ਲਈਏ। ਆਲੇ ਦੁਆਲੇ। ਹੂੰ।
ਕਿਆ ਕਹਿੰਦੇ ਆ?
ਵਧੀਆ।
ਔਰ ਢਾਈ ਢਾਈ ਫੁੱਟ ਬਹੁਤ ਆ ਇੰਨਾ ਵੀ ਆਪਾਂ ਨੇ ਐ- ਐਡਾ ਐਡਾ ਹੋ ਜਾਣਾ ਐਡਾ।
ਹਾਂ, ਬਹੁਤ। ਢਾਈ ਫੁੱਟ ਕਿੰਨਾ ਹੁੰਦਾ?
ਉਹ ਮੰਨ ਲਾ ਜਿਵੇਂ ਬਾਬੇ ਨਾਲ ਆ, ਐਡਾ ਹੋ ਜਾਣਾ।
ਐਡਾ। ਹਾਂ।
ਮਾੜਾ ਮੋਟਾ ਹੀ ਹੋਊਗਾ, ਉੱਪਰ ਹੇਠ ਜੇ ਹੁੰਦੀ ਆ, ਵੈਸੇ ਬਹੁਤ ਹੁੰਦਾ ਵੀ ਢਾਈ ਫੁੱਟ ਅੜਿੱਕੇ ਨੂੰ ਹੀ ਹੁੰਦਾ।
ਹਾਂ। ਆਹੋ, ਇੰਨਾ ਕਾ ਜਿੰਨਾ ਕੋਠੀ ਆ।
ਹਾਂ ਬਸ ਮੰਨ ਲਾ ਇਹੀ ਆ, ਹਾਂ ਇੰਨਾ ਕਾ ਜਿੰਨਾ ਕਾ ਆਹ ਓਟ ਗਿਆ ਇੰਨਾ ਕੁ ਹੋਣਾ ਬਹੁਤ ਆ।
ਬਹੁਤ ਹੈ।
ਉੱਚਾ ਜਿੰਨਾ ਮਰਜ਼ੀ ਛੱਤੀ ਜਾਵੇ ਕੋਈ ਫਾਇਦਾ ਨਹੀਂ ਹੈਗਾ, ਕਿਆ ਕਹਿੰਦੇ ਆ।
ਠੀਕ ਹੈ।
ਹੂੰ। ਤੇ ਮੈਂ ਟੈਂਕੀ ਬਾਰੇ ਵੀ ਉਹਨਾਂ ਨੂੰ ਕਹਿ ਤਾ ਮੈਂ ਵੀ ਟੈਂਕੀ ਦਾ ਕੰਮ ਕਰਨਾ ਆਪਾਂ ਨੇ ਵੀ ਬਣਾਉਣਾ। ਕਹਿੰਦਾ ਕੋਈ ਗੱਲ ਨਹੀਂ ਬਾਈ, ਸਾਨੂੰ ਸਮਾਨ ਲਿਆ ਕੇ ਦੇ ਦਿਓ, ਸਰੀਆ ਲਿਆ ਦਿਓ ਸਾਨੂੰ, ਸਰੀਆ ਲਿਆ ਕੇ ਦੇ ਦਿਓ ਸਾਨੂੰ, ਵਿੱਚ ਸਰੀਆ ਪਾਉਂਗੇ ਉਸ ਸਲੇਬ ਜੀ ਦੇ, ਬਾਕੀ ਤਾਂ ਐਂ ਖੜੀ ਕਰ ਦੇਣੀ ਉਹਨਾਂ ਨੇ,
ਉਹ ਚਾਰ ਇੱਟਾਂ ਦਾ।
ਹਨਾ।
ਟਾਂਕੀ ਕਿੰਨੀ ਕੁ ਦੀ ਹੋਊਗੀ?
ਟੈਂਕੀ ਟੂੰਕੀ ਤਾਂ ਵੀ ਬਾਅਦ ਦੀਆਂ ਗੱਲਾਂ, ਪਹਿਲਾਂ ਆਪਾਂ ਆਪਣਾ ਕੰਮ ਤਾਂ ਨਿਬੇੜੀਏ।
ਅੱਛਾ ਅੱਛਾ, ਮਾਂ ਕਿਤੇ ਟਾਂਕੀ।
ਨਾ ਨਾ, ਟੈਂਕੀ ਟੂੰਕੀ ਤਾਂ ਬਾਅਦ ਦੀਆਂ ਗੱਲਾਂ ਪਹਿਲਾਂ।
ਉਹ ਤਾਂ ਪਲੰਬਰ ਕਰੂਗਾ, ਉਹ ਤਾਂ ਇਹਨਾਂ ਨੇ ਆਪਣਾ ਕਰ ਦੇਣਾ।
ਟੈਂਕੀ ਤਾਂ ਰੱਖ ਹੋ ਜਾਂਦੀ ਹੁੰਦੀ ਆ, ਟੈਂਕੀ ਦਾ ਨਹੀਂ ਕੋਈ ਚੱਕਰ ਹੁੰਦਾ ਹੁੰਦਾ ਬੀਬੀ, ਉਹ ਤਾਂ ਜੇ- ਚਾਹੇ ਤੂੰ ਆਪ ਵੀ ਰੱਖ ਦੇ, ਪਰ ਜਿਹੜਾ ਕੰਮ ਹੁਣ ਮਿਸਤਰੀ ਦਾ ਉਹਨੇ ਮਿਸਤਰੀ ਨਹੀਂ ਕਰਨਾ ਹੁਣ।
ਆਹੋ, ਇਹ ਕਰ ਜੂਗਾ ਮੈਨੂੰ।
ਹਾਂ, ਇਹ ਆਪਣਾ ਕੰਮ ਨਿਬੇੜ ਦੇਣਗੇ, ਬਾਕੀ ਰਹਿ ਜਾਊਗਾ ਮਿਸਤਰੀ ਦਾ, ਫਿਰ ਜਦ ਪੈਸੇ ਆਉਣਗੇ ਕੋਲ ਜਦ ਪਲੰਬਰ ਦਾ ਕੰਮ ਕਰਾ ਦੂੰਗੇ ਨਾਲ। ਠੀਕ ਨਹੀਂ?
ਹੂੰ।
ਸਾਰਾ ਕੁਝ ਦੇਖਣਾ ਪੈਣਾ ਕਿ ਨਹੀਂ?
ਹਾਂ।
ਤੇ ਹੋਰ ਨਹੀਂ ਤਾਂ ਜੀ ਕੋਈ
ਬਸ ਠੀਕ ਠਾਕ ਹੈ, ਵਧੀਆ, ਰੋਟੀ ਪਕਾਉਣ ਲੱਗੇ।
ਮੱਕੀ ਦੀ ਰੋਟੀ ਆਜੋ ਜੀ, ਅੱਜ ਬੀਬੀ ਨੇ ਬਣਾਇਆ ਸਾਗ ਮੱਕੀ ਦੀ ਰੋਟੀ।
ਹਾਂ।
ਤੜਕਾ ਨਹੀਂ ਲਾਇਆ ਸਾਗ ਨੂੰ?
ਹਾਲੇ ਨਹੀਂ ਲਾਇਆ।
ਹੂੰ, ਤਾਜ਼ਾ ਹੀ ਆ।
ਹੂੰ, ਸੰਝਾਂ ਨੂੰ ਤੜਕ
ਹੂੰ, ਚਲੋ ਚਲ ਮੈਨੂੰ ਵੀ ਵੀ ਇੱਕ ਦੋ ਕੰਮ ਆ, ਮੈਂ ਵੀ ਜਾ ਕੇ ਕਰਿਆ ਵਾਂ। ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ।
ਕਰਿਆ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ। ਵੀਡੀਓ ਨੂੰ ਸਾਡੇ ਨੂੰ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਬਾਏ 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 ਕਰ ਦਿਓ ਜੀ।
ਚੰਗਾ ਪੁੱਤ, ਸਾਰਿਆਂ ਨੂੰ ਸਤਿ ਉਹ ਬਾਏ ਬਾਏ।
ਬਾਏ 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 ਕਰ। ਜਹਾਜ਼ ਚੜ੍ਹਨ ਲੱਗੀ।
ਜਹਾਜ਼ ਨੂੰ ਕਿਆ, ਆਪਾਂ ਨੇ ਤਾਂ ਹੱਥੇ ਬੰਨਣੇ ਭਾਈ, ਧੀ ਪੁੱਤ ਹੈ।
ਹਾਂ ਹਾਂ, ਚਲੋ ਠੀਕ ਹੈ ਜੀ।